ਲੈ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਰਬੱਤ ਸਿੱਖ ਸੰਗਤਾਂ, ਬਾਈ ਭਾਈ, ਵੱਡ ਭਾਗੇ ਹੋ, ਧੰਨਤਾ ਦੇ ਯੋਗ ਹੋ, ਜੋ ਕਿ ਇਸ ਵਕਤ ਜੁਗੋ ਜੁਗ ਅਟਲ ਗੱਦੀ ਤੇ ਸੁਭਾਇਮਾਨ ਚਵਰ ਤਖਤ ਦੇ ਮਾਲਕ ਹਾਜ਼ਰ ਨਾਜ਼ਰ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਬੈਠ ਕਰਕੇ ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਦਾ ਆਨੰਦ ਮਾਣਦੇ ਹੋਏ ਆਪਣੇ ਜੀਵਨ ਦੀਆਂ ਕੁਝ ਘੜੀਆਂ ਸਫਲੀਆਂ ਬਣਾ ਰਹੇ ਹੋ। ਵੱਡਿਆਂ ਭਾਗਾਂ ਵਾਲੇ ਹੋ। ਆਓ ਗੁਰੂ ਚਰਨਾਂ ਵਿੱਚ ਬੈਠ ਕੇ ਸਤਿਗੁਰਾਂ ਦੇ ਪਵਿੱਤਰ ਇਤਿਹਾਸ ਸਰਵਣ ਕਰਕੇ ਧੰਨਤਾ ਦੇ ਯੋਗ ਬਣੀਏ। ਕੱਲ੍ਹ ਆਪਾਂ ਨੇ ਸਰਵਣ ਕੀਤਾ ਸੀ ਕਿ ਜਦੋਂ ਬਾਬਾ ਰਾਮ ਰਾਏ ਜੀ ਨੇ ਬਾਦਸ਼ਾਹ ਵੱਲੋਂ ਭੇਜਿਆ ਹੋਇਆ ਗੋਸ਼ਤ ਫੁੱਲਾਂ ਦੇ ਨਿਆਈ ਵਿੱਚ ਬਦਲ ਦਿੱਤਾ, ਬੜੀਆਂ ਸੁੰਦਰ ਸੁੰਦਰ ਕਲੀਆਂ ਇਸ ਬਰਤਨ ਵਿੱਚ ਦਿਖਾ ਦਿੱਤੀਆਂ। ਬਾਦਸ਼ਾਹ ਦੇਖ ਕੇ ਬੜਾ ਹੈਰਾਨ ਹੋਇਆ ਤੇ ਆਪਣੇ ਸਲਾਹਕਾਰਾਂ ਦੇ ਨਾਲ ਹੁਣ ਸਲਾਹ ਕਰਦਾ ਕਿ ਇਸ ਤਰ੍ਹਾਂ ਬਾਬਾ ਰਾਮ ਰਾਏ ਜੀ ਸਾਡੀ ਖੁਟਿਆਈ ਵਿੱਚ ਨਹੀਂ ਆਉਣਗੇ, ਕਿ ਹੁਣ ਉਹਨਾਂ ਨੂੰ ਆਪਣੇ ਲਾਗੇ ਬੁਲਾਈਏ ਤੇ ਲਾਗੇ ਬੁਲਾ ਕਰਕੇ ਇੱਦਾਂ ਦਾ ਕੋਈ ਕੰਮ ਕਰੀਏ ਕਿ ਜਿਹਦੇ ਨਾਲ ਕਿ ਉਹ ਜੇ ਤੇ ਉਹਨਾਂ ਦੇ ਪਾਸ ਕਰਾਮਾਤ ਹੋਏਗੀ ਤੇ ਆਰਾਮ ਨਾਲ ਬੈਠੇ ਰਹਿਣਗੇ, ਨਹੀਂ ਤੇ ਫਿਰ ਮੌਤ ਦੇ ਮੂੰਹ ਵਿੱਚ ਪੈ ਜਾਣਗੇ ਤੇ ਇਹ ਘਰ ਜਿਹੜਾ ਇਹ ਸਾਡੇ ਸਾਹਮਣੇ ਝੂਠਾ ਪੈ ਜਾਏਗਾ। ਹੁਣ ਕਾਜੀ ਤੇ ਬੁਲਾਣਿਆਂ ਨੇ ਰਲ ਕੇ ਆਪੋ ਆਪਣੀ ਸਲਾਹ ਬਣਾ ਕੇ ਨਰੰਗੇ ਬਾਦਸ਼ਾਹ ਨੂੰ ਹੁਣ ਇੱਦਾਂ ਸਮਝਾਉਣਾ ਕੀਤਾ। ਆਓ ਹੁਣ ਇਸ ਤੋਂ ਅੱਗੇ ਆਪਾਂ ਸਰਵਣ ਕਰੀਏ ਕਿ ਕਾਜੀ ਤੇ ਬੁਲਾਣੇ ਕੀ ਸਲਾਹ ਦਿੰਦੇ ਆ ਤੇ ਨਰੰਗਾ ਬਾਦਸ਼ਾਹ ਇਹਨਾਂ ਦੇ ਪਿੱਛੇ ਲੱਗ ਕਰਕੇ ਕਿਸ ਤਰ੍ਹਾਂ ਇਹਨਾਂ ਦੀ ਗੱਲ ਨੂੰ ਮੰਨ ਕੇ ਤੇ ਨੇਪਰੇ ਚਾੜ੍ਹਦਾ। ਆਓ ਇਸ ਤੋਂ ਅੱਗੇ ਸਰਵਣ ਕਰੀਏ। ਵਾਹਿਗੁਰੂ ਜੀ।
ਸਤਨਾਮ ਵਾਹਿਗੁਰੂ ਸਾਹਿਬ ਜੀ। ਸੁਨ ਮੁੱਲਾ ਬੋਲੋ ਤਿਸ ਕਾਲਾ, ਇਕ ਉਪਾਉ ਮੈਂ ਕਹੋ ਸੁਖਾਲਾ। ਕਹਿ ਤੋ ਅਜਮਤ ਲਿਹੋ ਪਤਿਆਏ, ਨਾਹਿ ਤਮਰ ਹੈ ਸੋ ਗਿਰ ਜਾਏ। ਹੁਣ ਜਦੋਂ ਨਰੰਗੇ ਬਾਦਸ਼ਾਹ ਨੇ ਇਹ ਸਭ ਕੁਝ ਪੁੱਛਿਆ ਨਾ, ਤੇ ਮੁੱਲਾ ਕਹਿੰਦੇ ਕਹਿੰਦੇ ਬਾਦਸ਼ਾਹ ਸਲਾਮਤ, ਇਹ ਵੀ ਕੋਈ ਗੱਲ ਹੈ? ਅਸੀਂ ਤੁਹਾਨੂੰ ਇੱਕ ਬਹੁਤ ਸੌਖਾ ਤਰੀਕਾ ਜਿਹੜਾ, ਸੁਖਾਲਾ ਤਰੀਕਾ ਜਿਹੜਾ ਦੱਸਣਾ ਕਰਦੇ ਹਾਂ, ਉਹ ਤੁਸੀਂ ਵਰਤਣਾ ਕਰੋ, ਜਾਂ ਤੇ ਫਿਰ ਇਹਦੀ ਕਰਾਮਾਤ ਦਾ ਪਤਾ ਲੱਗ ਜਾਏਗਾ ਤੇ ਜਾਂ ਫਿਰ ਇਹ ਮੌਤ ਦੇ ਮੂੰਹ ਵਿੱਚ ਪੈ ਜਾਏਗਾ, ਸਦਾ ਹੀ ਦਾ ਹੀ ਕੰਮ ਨਿਬੜ ਜਾਏਗਾ। ਇਸ ਵਾਸਤੇ ਅਸੀਂ ਤੁਹਾਨੂੰ ਇੱਕ ਸੌਖੀ ਸਲਾਹ ਜਿਹੜੀ ਉਹ ਦੇਣੀ ਕਰਦੇ ਹਾਂ। ਸੁੰਦਰ ਕੂਪ ਨਿਕਟ ਚਲ ਜਾਈਐ, ਬੈਠ ਆਪ ਤੈ ਸਭਾ ਲਗਈਐ। ਚੌਦਸ ਬੈਠੇ ਨਰ ਸਮੁਦਾਇਆ, ਇੱਕ ਸਮ ਫਰਸ਼ ਦੇ ਥਲ ਛਾਇਆ। ਹੁਣ ਮੁੱਲਾ ਕਹਿੰਦੇ ਕਿ ਬਾਦਸ਼ਾਹ ਸਲਾਮਤ, ਜਿਹੜਾ ਤੁਹਾਡੇ ਕਚਹਿਰੀ ਵਾਲੀ ਜਗ੍ਹਾ ਤੇ ਖੂਹ ਹੈ ਨਾ, ਉਹਦੇ ਲਾਗੇ ਫਿਰ ਅੱਜ ਦੀ ਸਭਾ ਜਿਹੜੀ ਬੁਲਾਈ ਜਾਏ ਕਿ ਉਸ ਖੂਹ ਦੇ ਲਾਗੇ ਫਿਰ ਤੁਸੀਂ ਆਪਣਾ ਜਿਹੜਾ ਹੈ ਠਹਿਰਾਓ ਕਰਾਣਾ ਕਰਿਓ ਅਤੇ ਬਾਕੀ ਸਾਰੀ ਜਗ੍ਹਾ ਤੇ ਇਸ ਖੂਹ ਨੂੰ ਉੱਤੋਂ ਦੀ ਕਵਰ ਕਰ ਲਿਆ ਜਾਏ, ਖੂਹ ਨੂੰ ਉੱਤੋਂ ਦੀ ਕਵਰ ਕਰ ਲਿਆ ਜਾਏ ਅਤੇ ਸਾਰੇ ਮਨੁੱਖ ਇੱਕ ਸਾਰ ਤੁਹਾਡੇ ਪਾਸ ਬੈਠਦੇ ਜਾਣ, ਤੁਹਾਡੇ ਲਾਗੇ ਬੈਠਦੇ ਜਾਣ। ਪਰ ਗੱਲ ਇਹ ਹੈ ਕਿ ਸਾਰੀ ਜਗ੍ਹਾ ਤੇ ਸੁੰਦਰ ਗਲੀਚੇ ਤੇ ਚਾਦਰਾਂ ਇੱਕੋ ਜਿਹੀਆਂ ਵਿਛਾਈਆਂ ਜਾਣ, ਜਿਹਦੇ ਵਿੱਚ ਕਿ ਬੰਦਾ ਇਹ ਨਾ ਸਮਝੇ ਕਿ ਕੋਈ ਭੇਦ ਭਾਵ ਹੈ, ਤੇ ਖੂਹ ਨੂੰ ਕਵਰ ਕਰ ਲਿਆ ਜਾਏ। ਹੁਣ ਖੂਹ ਨੂੰ ਵਿੱਚ ਲੈਣਾ ਚਾਹੁੰਦੇ ਸੀ ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਰਾਮ ਰਾਏ ਜੀ ਨੂੰ ਇਸ ਖੂਹ ਵਿੱਚ ਡੇਗ ਕੇ ਆਪਣੇ ਵੱਲੋਂ ਮਾਰਨਾ ਚਾਹੁੰਦੇ ਹੈ, ਕਿਉਂਕਿ ਜਦੋਂ ਬੰਦਾ ਮਾੜੀਆਂ ਨੀਤੀਆਂ ਤੇ ਤੁਲ ਆਵੇ ਨਾ ਗੁਰੂ ਪਿਆਰ ਵਾਲਿਓ, ਫਿਰ ਉਹ ਕਦਾਚਿਤ ਵੀ ਕਿਸੇ ਨੂੰ ਬਖਸ਼ਦਾ ਨਹੀਂ। ਜਦੋਂ ਮਾੜੀ ਨੀਤੀ ਤੇ ਬੰਦਾ ਤੁਲ ਜਾਏ ਨਾ, ਫਿਰ ਉਹ ਕਦਾਚਿਤ ਵੀ ਕਿਸੇ ਨੂੰ ਬਖਸ਼ਦਾ ਨਹੀਂ, ਨਾ ਉਹਦੇ ਹਿਰਦੇ ਵਿੱਚ ਕਿਸੇ ਦਾ ਭੈ ਰਹਿ ਜਾਂਦਾ ਹੈ, ਨਾ ਹੀ ਕਿਸੇ ਦਾ ਭੈ ਮੰਨਣਾ ਕਰਦਾ ਉਹ। ਉਹ ਨਰੰਗੇ ਬਾਦਸ਼ਾਹ ਨੂੰ ਬਾਦਸ਼ਾਹੀ ਮਿਲੀ, ਭਰਾਵਾਂ ਨੂੰ ਮਾਰ ਕੇ ਤੇ ਪਿਓ ਨੂੰ ਮਾਰ ਕੇ। ਜਿਹੜੇ ਬੰਦੇ ਨੇ ਇਦਾਂ ਦਾ ਹੀ ਕੰਮ ਕਰਕੇ ਤੇ ਬਾਦਸ਼ਾਹੀ ਲਾਈ, ਤੇ ਉਹ ਦੂਸਰਿਆਂ ਨੂੰ ਕੀ ਬਖਸ਼ੇਗਾ?
ਕੋਈ ਡਰ ਨਹੀਂ, ਕੋਈ ਪਾਪ ਇਹਨੂੰ ਲੱਗਦਾ ਨਹੀਂ। ਕਹਿਣ ਦਾ ਭਾਵ ਪਾਪ ਬਾਰੇ ਇਹ ਸੋਚਦਾ ਹੀ ਨਹੀਂ, ਪਾਪ ਤੋਂ ਡਰਦਾ ਹੀ ਨਹੀਂ। ਕਹਿਣ ਦਾ ਭਾਵ ਨਹੀਂ ਡਰਦਾ। ਜਿਵੇਂ ਜਿਵੇਂ ਮੁੱਲਾ ਨੇ ਕਿਹਾ ਨਾ, ਇਹਨੇ ਉਹ ਗੱਲ ਜਿਹੜੀ ਪ੍ਰਵਾਨ ਕੀਤੀ, ਕਹਿੰਦਾ ਠੀਕ ਹੈ ਬਈ, ਇਦਾਂ ਹੀ ਕੀਤੀ ਜਾਏ ਕਿ ਅੱਜ ਆਪਾਂ ਜਿਹੜੀ ਸਭਾ ਹੈ ਨਾ, ਇਸ ਤਰੀਕੇ ਦੇ ਨਾਲ ਹੀ ਲਗਾਣਾ ਕਰਾਂਗੇ। ਅਲਖ ਰੂਪ ਅਲਖ ਕੂਪ ਕੋ ਥਲ ਕਰ ਦੇਹੇ, ਜਿਸ ਬਿਧ ਆਏ ਸੁ ਨਾ ਲਖ ਲੇਹੇ। ਸੁੰਦਰ ਚਾਦਰ ਵਿਸਵ ਬਸਾਲ, ਸ਼ਾਦੋ ਸਭ ਦਿਸ ਤੇ ਤਿਸ ਨਾਲ। ਕਹਿਣ ਲੱਗਾ ਕਿ ਵਾਕਈ ਗੱਲ ਠੀਕ ਹੈ ਕਿ ਤਿਆਰੀ ਇਦਾਂ ਦੀ ਕਰਵਾਈ ਜਾਏ ਕਿ ਜਿਹੜਾ ਰਾਮ ਰਾਏ ਉਸ ਖੂਹ ਨੂੰ ਸਮਝ ਹੀ ਨਾ ਸਕੇ ਕਿ ਇੱਥੇ ਖੂਹ ਹੈ ਜਾਂ ਕੀ ਹੈ, ਇਦਾਂ ਕਿ ਉਸ ਖੂਹ ਦੇ ਉੱਤੇ ਵਿਛਾਈ ਕੀਤੀ ਜਾਏ। ਪੁਰਾਣੇ ਸਮੇਂ ਵਿੱਚ ਨਾ ਗੁਰੂ ਪਿਆਰ ਵਾਲਿਓ, ਮਖੌਲ ਦੇ ਤੌਰ ਤੇ ਜਦੋਂ ਨਵਾਂ ਵਿਆਹਿਆ ਹੋਇਆ ਪ੍ਰਾਹੁਣਾ ਘਰਾਂ ਵਿੱਚ ਆਉਂਦਾ ਸੀ ਨਾ, ਪੁਰਾਣੇ ਜ਼ਮਾਨੇ ਦੀ ਗੱਲ ਹੈ, ਹੁਣ ਤੇ ਕੋਈ ਗੱਲਾਂ ਇਹ ਜਰਦਾ ਹੀ ਨਹੀਂ ਗੁਰੂ ਪਿਆਰ ਵਾਲਿਓ, ਹੁਣ ਨਹੀਂ ਕੋਈ ਜਰਦਾ, ਲੜਾਈਆਂ ਹੋ ਜਾਂਦੀਆਂ। ਕੋਈ ਸਮਾਂ ਸੀ ਕਿ ਬੀਬੀਆਂ ਖਾਲੀ ਮੰਜੇ ਦੇ ਉੱਤੇ ਚਾਦਰਾਂ ਵਿਛਾ ਦਿੰਦੀਆਂ ਮਖੌਲ ਕਰਨ ਵਾਸਤੇ, ਤੇ ਨਵਾਂ ਆਏ ਹੋਏ ਪ੍ਰਾਹੁਣੇ ਨੂੰ ਉਹਦੇ ਉੱਤੇ ਬਿਠਾਉਂਦੇ। ਹੁਣ ਜਿਹੜੇ ਤੇ ਸਿਆਣੇ ਹੁੰਦੇ ਸੀ ਉਹ ਸਿਰੀ ਸਾਹ ਮਾਰ ਕੇ ਦੇਖ ਲੈਂਦੇ ਸੀ, ਜਿਹੜਾ ਵਿਚਾਰਾ ਅਣਜਾਣ ਹੁੰਦਾ ਸੀ ਉਹ ਡਿੱਗ ਪਿਆ ਕਰਦਾ ਸੀ, ਵਿੱਚ ਡਿੱਗ ਪੈਣਾ ਤੇ ਤਾੜੀ ਮਾਰ ਦੇਣੀ, ਮਖੌਲਬਾਜ਼ੀ। ਹੁਣ ਇਸ ਪਾਪੀ ਬੰਦੇ ਨੇ ਉਦਾਂ ਦਾ ਤਰੀਕਾ ਇੱਕ ਵਰਤਿਆ ਜਿਹੜਾ ਕਿ ਮਾਰਨ ਵਾਸਤੇ ਮਾੜੀ ਨੀਤੀ ਨਾਲ ਵਾ, ਕਿਉਂਕਿ ਉਹ ਤੇ ਇੱਕ ਸ਼ੌਂਕ ਸੀ ਨਾ ਘਰ ਦੇ ਤੇ ਮਖੌਲਬਾਜ਼ੇ ਸੀ ਰਿਸ਼ਤੇਦਾਰੀ ਵਿੱਚ, ਪਰ ਇਹ ਪਾਪ ਕਰਮ ਕੀਤਾ ਜਾ ਰਿਹਾ ਸੀ, ਪਾਪੀ ਬਿਰਤੀ ਦੇ ਨਾਲ ਇਹ ਕੰਮ ਕੀਤਾ ਜਾ ਰਿਹਾ ਸੀ ਨਰੰਗੇ ਬਾਦਸ਼ਾਹ ਤੇ ਉਹਦੇ ਮੁਲਾਣਿਆਂ ਵੱਲੋਂ। ਕਿਸ ਖੂਹ ਦੇ ਉੱਤੇ ਕਹਿਣ ਲੱਗਾ ਵਾਕਈ ਉਦਾਂ ਦੀ ਵਿਛਾਈ ਕੀਤੀ ਜਾਏ ਜਿਹੜੀ ਕਿ ਬਾਬਾ ਰਾਮ ਰਾਏ ਜੀ ਇਹ ਸਮਝ ਹੀ ਨਾ ਸਕਣ ਕਿ ਇੱਥੇ ਖੂਹ ਹੈ ਜਾਂ ਆਮ ਜਗ੍ਹਾ ਹੀ ਹੈ, ਧਰਤੀ ਹੈ, ਸਾਫ਼ ਹੈ, ਕਿ ਇਸ ਜਗ੍ਹਾ ਤੇ ਬੈਠ ਤੇ ਜਾਣਾ। ਇਸ ਢੰਗ ਦੇ ਨਾਲ ਇਹਨੇ ਹੁਣ ਇਹ ਸਾਰੀ ਗੱਲ ਬਣਾ ਕੇ ਤੇ ਕਹਿੰਦਾ ਕਿ ਲੰਮੀ ਚੌੜੀ ਵਿਛਾਈ ਕਰਕੇ ਤੇ ਅੱਜ ਫਿਰ ਇੱਥੇ ਪੰਡਾਲ ਬਣਾ ਦਿੱਤਾ ਜਾਏ, ਅੱਜ ਇੱਥੇ ਪੰਡਾਲ ਬਣਾ ਦਿੱਤਾ ਜਾਏ ਤੇ ਖੂਹ ਦੇ ਲਾਗੇ ਹੀ ਮੈਂ ਬੈਠਾਂਗਾ ਤੇ ਉਸ ਖੂਹ ਵਾਲੀ ਜਗ੍ਹਾ ਦੇ ਉੱਤੇ ਚੰਦਨ ਦੀ ਚੌਂਕੀ ਟਿਕਾ ਦਿੱਤੀ ਜਾਏਗੀ, ਜਿਹਦੇ ਉੱਤੇ ਕਿ ਸਤਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਬਾਬਾ ਰਾਮ ਰਾਏ ਜੀ ਨੂੰ ਬਿਠਾਇਆ ਜਾਏਗਾ। ਜੇ ਤੇ ਹੋਏਗੀ ਕਰਾਮਾਤ ਫਿਰ ਤੇ ਬਚ ਜਾਣਗੇ, ਅਗਰ ਜੇ ਵਿਖਾਵਾ ਹੋਏਗਾ ਤੇ ਡਿੱਗ ਕਰਕੇ ਮੌਤ ਦੇ ਮੂੰਹ ਵਿੱਚ ਪੈ ਜਾਣਗੇ। ਆਵ ਤਹਾਂ ਦਿਓ ਬਿਠਾਈ, ਬਿਨ ਅਜਮਤ ਗਿਰ ਕੇ ਮਰ ਜਾਏ। ਸ਼ਕਤ ਹੋਈ ਤਾਂ ਬੈਠੋ ਰਹੇ, ਤਿਸ ਕੋ ਕੁਛ ਚਰਜ ਨ ਆਹੇ। ਕਹਿਣ ਲੱਗਾ ਕਿ ਜਦੋਂ ਆਵੇ ਨਾ ਬਾਬਾ ਰਾਮ ਰਾਏ, ਕਾਜੀ ਤੇ ਮਲਾਣਿਆਂ ਦੀ ਡਿਊਟੀ ਲਗਾਉਂਦਾ ਹੈ। ਕਹਿੰਦਾ ਕਿ ਤੁਸੀਂ ਕਹਿਣਾ ਬਾਬਾ ਜੀ ਨੂੰ ਕਿ ਆਓ ਬਾਬਾ ਜੀ, ਤੁਹਾਡੇ ਵਾਸਤੇ ਚੰਦਨ ਦੀ ਚੌਂਕੀ ਡਸਾਈ ਗਈ ਹੈ, ਬੜੀ ਸੁੰਦਰ, ਬਹੁਤ ਕੀਮਤੀ, ਤੁਸੀਂ ਇਹਦੇ ਉੱਤੇ ਸੁਭਾਏਮਾਨ ਹੋਣਾ ਕਰੋ। ਤੁਸਾਂ ਨੇ ਬਾਬਾ ਜੀ ਨੂੰ ਕਹਿਣਾ ਤੇ ਬਾਬਾ ਜੀ ਨੂੰ ਇਹਦੇ ਉੱਪਰ ਬਿਠਾਉਣਾ ਹੈ, ਤੇ ਜੇ ਇਹਦੇ ਪਾਸ ਕੁਛ ਨਹੀਂ ਹੋਏਗਾ ਤੇ ਆਪਣੇ ਆਪ ਫਿਰ ਸਿੱਧਾ ਖੂਹ ਦੇ ਵਿੱਚ ਜਾਏਗਾ, ਮੌਤ ਹੋ ਜਾਏਗੀ। ਕਿਹਨੇ ਪੁੱਛਣਾ ਇੱਥੇ? ਕਿਉਂਕਿ ਅਸੀਂ ਜਿਸ ਕਾਰਜ ਵਾਸਤੇ ਬੁਲਾਇਆ ਹੈ ਉਹ ਕਾਰਜ ਹੋ ਹੀ ਨਹੀਂ ਸਕੇਗਾ ਤੇ ਫਿਰ ਮੌਤ ਦੇ ਮੂੰਹ ਵਿੱਚ ਪੈ ਜਾਵੇਗਾ। ਫਿਰ ਸਾਰੇ ਹਿੰਦੂਆਂ ਨੂੰ ਆਪਣੀ ਸ਼ਰ੍ਹਾ ਵਿੱਚ ਲਿਆਂਦਾ ਜਾਏਗਾ, ਸਾਰੇ ਹਿੰਦੂਆਂ ਨੂੰ ਆਪਣੀ ਸ਼ਰ੍ਹਾ ਵਿੱਚ ਲਿਆਂਦਾ ਜਾਏਗਾ। ਅਤੇ ਪਿਆਰਿਓ, ਜੇ ਕੋਈ ਸ਼ਕਤੀ ਰੱਖਦਾ ਹੋਵੇਗਾ ਨਾ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਘਰ, ਤੇ ਫਿਰ ਇਹ ਬਾਬਾ ਰਾਮ ਰਾਏ ਅਡੋਲ ਖੂਹ ਦੇ ਉੱਤੇ ਚੰਦਨ ਦੀ ਚੌਂਕੀ ਉੱਤੇ ਬੈਠਾ ਰਹੇਗਾ। ਇਹਦੇ ਵਿੱਚ ਕੋਈ ਅਚਰਜ ਵਾਲੀ ਗੱਲ ਨਹੀਂ ਹੋਏਗੀ, ਕਿਉਂਕਿ ਅਸੀਂ ਸਮਝਾਂਗੇ ਕਿ ਵਾਕਈ ਬਈ ਇਹ ਘਰ ਕਰਾਮਾਤ ਵਾਲਾ ਹੈ, ਇਹਦੇ ਪਾਸ ਬੜੀਆਂ ਵੱਡੀਆਂ ਵੱਡੀਆਂ ਕਰਾਮਾਤਾਂ ਨੇ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬੜੇ ਸਾਰੇ ਕੌਤਕ ਵਰਤਾਏ ਹਰ ਜਗ੍ਹਾ ਤੇ ਜਾ ਜਾ ਕੇ। ਇੱਦਾਂ ਦੀ ਗੱਲ ਇਹਨਾਂ ਨੇ ਆਪਸ ਵਿੱਚ ਬਣਾਉਣਾ ਕੀਤੀ ਹੈ। ਮੈਦ ਅਧਰਮੀ ਮੂੜ ਮਲਾਣੇ, ਇਮ ਸਲਾਹ ਦੀਨਸ ਛਲ ਸਾਨੇ, ਸ਼ਾਹੋ ਕਈ ਇਉ ਨੀਕ ਬਖਾਨੀ, ਦੋ ਬਿਦ ਮੈਂ ਜਾਏ ਸੋ ਜਾਨੀ। ਕਿ ਮੂਰਖ ਮਲਾਣੇ ਵੱਡੇ ਅਧਰਮੀ ਸੀ, ਕੋਈ ਇਹਨਾਂ ਦਾ ਧਰਮ ਨਹੀਂ ਗੁਰੂ ਪਿਆਰ ਵਾਲਿਓ। ਜਿਹੜੇ ਗੁਰੂ ਪਿਆਰ ਵਾਲਿਓ ਕੱਟੜਵਾਦੀ ਵਿਖਾਉਂਦੇ ਆ ਨਾ, ਫਿਰ ਉਹ ਅਧਰਮੀ ਬੰਦੇ ਹੁੰਦੇ ਆ, ਮੂਰਖ ਨੇ, ਹਠੀ ਨੇ, ਜਿੱਦੀ ਨੇ, ਇਹ ਕਹਿ ਲਓ ਕਿ ਅਧਰਮੀ ਬੰਦੇ ਐ। ਹੁਣ ਇਹ ਛਲ ਵਾਲੀ ਇਹਨਾਂ ਨੇ ਸਲਾਹ ਕੀਤੀ ਕਿ ਆਪਣੀ ਹੁਸ਼ਿਆਰੀ ਦੇ ਨਾਲ ਬਾਬਾ ਜੀ ਨੂੰ ਛਲਣਾ ਚਾਹੁੰਦੇ ਐ। ਬਾਬਾ।